ਮਿੱਤਰੋ, ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਆ ਰਹੇ ਸੀ, ਕਹਿੰਦੇ ਬਾਈ ਜੀ ਕੋਈ ਵਧੀਆ ਵਛੇਰੀ ਦਿਓ ਲੱਭ ਕੇ। ਤੇ ਮਿੱਤਰੋ, ਆਪਣੇ ਬਾਈ ਹੋਰਿਆਂ ਦੇ ਕੋਲ ਅਲੀਸ਼ਾਨ ਲਾਈਨ ਦੀ ਵਛੇਰੀ ਸੇਲ ਹੈ ਜੀ ਤੇ 59 ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਤੇ ਬਾਕੀ ਦੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਆਪਾਂ ਅੱਗੇ ਵੀਡੀਓ 'ਚ। ਜੇ ਤੁਸੀਂ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂ। ਮੇਰੇ ਵੀਰ ਭਰਾਵੋ, ਜੇ ਤੁਸੀਂ ਵੀ ਆਪਣੇ YouTube channel ਤੇ ਵੀਡੀਓ ਪਵਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਮੈਸੇਜ ਕਰ ਦਿਓ। ਤੇ ਬਾਕੀ ਕਰਦੇ ਹਾਂ ਡਿਟੇਲ ਬਾਰੇ ਗੱਲਬਾਤ ਜੀ। ਅਲੀਸ਼ਾਨ ਲਾਈਨ ਦੀ ਵਛੇਰੀ ਹੈ ਮੇਰੇ ਵੀਰ ਭਰਾਵੋ, 59 ਪਲੱਸ ਹਾਈਟ ਹੈ, 23 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਤੇ ਨਾਚ ਵੀ ਕਰਦੀ ਹੈ ਤੇ ਬਾਈ ਹੋਰੇ ਕਹਿੰਦੇ ਤਿੰਨ ਚਾਰ ਨਾਚ ਕਰਦੀ ਹੈ ਵਛੇਰੀ। ਤੇ ਇਹਦੀ ਮਾਂ ਦੀ ਹਾਈਟ 61 ਇੰਚ ਹੈ ਜੀ ਤੇ ਪਿਓ ਦੀ ਹਾਈਟ 66 ਇੰਚ ਹੈ। ਬਹੁਤ ਚੰਗੇ ਘੋੜੇ ਦੀ ਬੱਚੀ ਹੈ ਮਿੱਤਰੋ। ਤੇ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ। ਤੇ ਮਾਲਕ ਵੀਰ ਕਹਿੰਦੇ ਆਪਾਂ ਨੀਲੀ ਚੰਬੀ ਘੋੜੀ ਨਾਲ ਐਕਸਚੇਂਜ ਵੀ ਕਰ ਲਾਂਗੇ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ। ਇੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ ਤੇ ਗੱਲਬਾਤ ਕਰ ਲਿਓ।